ਲਓ ਜੀ, ਇਹ ਖਬਰ ਸੁਣ ਕੇ ਪਿਆਕੜਾਂ ਨੂੰ ਵੱਡਾ ਝਟਕਾ ਲੱਗੇਗਾ, ਕਿਉਂਕਿ ਹੁਣ ਪਿਆਕੜਾਂ ਨੂੰ ਕਿਤੇ ਵੀ ਸ਼ਰਾਬ ਦਿਖਾਈ ਨਹੀਂ ਦੇਵੇਗੀ। ਠੇਕੇ ਪੂਰੀ ਤਰ੍ਹਾਂ ਜਿਹੜੇ ਬੰਦ ਕਰ ਦਿੱਤੇ ਗਏ ਨੇ, ਸ਼ਰਾਬ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ, ਤਾਂ ਹੁਣ ਪਿਆਕੜਾਂ ਨੂੰ ਕਿਤੇ ਵੀ ਸ਼ਰਾਬ ਦੇ ਜਿਹੜੇ ਦਰਸ਼ਨ ਨਹੀਂ ਹੋਣਗੇ। ਦੱਸ ਦਈਏ ਕਿ ਮਹਾਨਗਰ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਪੱਛਮੀ ਚ ਬੀਤੀ ਜਿਹੜਾ ਸ਼ਾਮ ਤੋਂ ਪ੍ਰਚਾਰ ਬੰਦ ਹੋਣ ਤੋਂ ਬਾਅਦ ਸ਼ਰਾਬ ਦੇ ਠੇਕੇ ਬੰਦ ਹੋ ਗਏ, ਜਦੋਂ ਕਿ ਇਸ ਹਲਕੇ ਦੇ ਨਾਲ ਲੱਗਦੇ ਇਲਾਕੇ ਦੇ ਠੇਕਿਆਂ ਦੇ ਵੀ ਇਸ ਤਰ੍ਹਾਂ ਦੇ ਹਾਲਾਤ ਨੇ। ਹੁਣ 19 ਜੂਨ ਨੂੰ ਵੋਟਾਂ ਪੈਣ ਉਪਰੰਤ ਫਿਰ ਕਿਤੇ ਜਾ ਕੇ ਇਹਨਾਂ ਠੇਕਿਆਂ ਦੇ ਸ਼ਟਰ ਖੁੱਲਣਗੇ। ਜਦੋਂ ਕਿ ਇਸ ਹਲਕੇ 'ਚ ਬੈਠੇ ਦਾਰੂ ਦੇ ਪਿਆਕੜਾਂ ਨੂੰ ਭਾਵੇਂ ਇਸ ਹਲਕੇ ਦੇ ਵਿੱਚ ਸ਼ਰਾਬ ਨਹੀਂ ਮਿਲੇਗੀ, ਪਰ ਉਹ ਸ਼ਹਿਰ ਤੋਂ ਦੂਰ ਦੁਰਾਡੇ ਜਾ ਕੇ ਆਪਣਾ ਇੰਤਜ਼ਾਮ ਆ ਜਿਹੜਾ ਕਰਦੇ ਜ਼ਰੂਰ ਦੇਖੇ ਜਾਣਗੇ। ਮੀਡੀਆ ਰਿਪੋਰਟਾਂ ਮੁਤਾਬਕ ਬੀਤੀ ਦੇਰ ਰਾਤ ਜਦੋਂ ਕਿ ਇਸ ਹਲਕੇ ਦੇ ਕਈ ਇਲਾਕਿਆਂ ਦਾ ਦੌਰਾ ਕੀਤਾ ਤਾਂ ਠੇਕਿਆਂ ਦੇ ਸ਼ਟਰ ਬੰਦ ਸੀ ਤੇ ਦਾਰੂ ਪੀਣ ਦੇ ਪਿਆਕੜ ਆਸੇ-ਪਾਸੇ ਵਿੜਕਾਂ ਲੈਂਦੇ ਜਿਹੜੇ ਦੇਖੇ ਗਏ, ਆਸੇ-ਪਾਸੇ ਨਿਗਾਹਾਂ ਮਾਰਦੇ ਦਿਖਾਈ ਦਿੱਤੇ ਗਏ। ਤੇ ਹੁਣ ਜਿਹੜਾ ਅੱਜ ਤੇ ਕੱਲ ਦੇ ਵਿੱਚ ਸ਼ਾਮ ਤੱਕ ਜਿਹੜਾ ਉਹਨਾਂ ਨੂੰ ਲਾਲ ਪਰੀ ਦੇ ਦਰਸ਼ਨ ਦੀਦਾਰ ਠੇਕਿਆਂ ਤੇ ਨਹੀਂ ਹੋਣਗੇ। ਆਬਕਾਰੀ ਵਿਭਾਗ ਨੇ ਜਿਹੜਾ 17 ਜੂਨ ਨੂੰ ਸ਼ਾਮ ਤੇ 7 ਵਜੇ ਤੋਂ ਲੈ ਕੇ ਜਿਹੜਾ 19 ਜੂਨ ਨੂੰ ਆਥਣੇ 6 ਵਜੇ ਤੱਕ ਤੇ 23 ਜੂਨ ਨੂੰ ਵੋਟਾਂ ਦੀ ਗਿਣਤੀ ਵਾਲੇ ਦਿਨ ਤੱਕ ਡਰਾਈ ਡੇ ਘੋਸ਼ਿਤ ਕਰਦਿਆਂ ਸ਼ਰਾਬ ਦੀਆਂ ਦੁਕਾਨਾਂ ਬੰਦ ਰੱਖਣ ਦੇ ਹੁਕਮ ਦਿੱਤੇ ਨੇ। ਵਿਭਾਗ ਕਮਿਸ਼ਨਰ ਮੁਤਾਬਕ ਇਹ ਹੁਕਮ ਵਿਧਾਨ ਸਭਾ ਦੇ ਆਲੇ ਦੁਆਲੇ 3 ਕਿਲੋਮੀਟਰ ਦੇ ਅੰਦਰ ਲਾਗੂ ਹੋਣਗੇ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਇਸ ਦੇ ਨਾਲ ਲੱਗਦੇ 3 ਕਿਲੋਮੀਟਰ ਖੇਤਰ ਵਿੱਚ ਡਰਾਈ ਡੇ ਐਲਾਨੇ ਹੋਏ ਨੇ। ਇਸ ਨਿਰਧਾਰਿਤ ਸਮੇਂ ਦੌਰਾਨ ਨਿਰਧਾਰਿਤ ਖੇਤਰਾਂ ਵਿੱਚ ਸ਼ਰਾਬ ਦੀ ਵਿਕਰੀ, ਵੰਡ ਤੇ ਸੇਵਨ ਤੇ ਪਾਬੰਦੀ ਲਗਾਈ ਗਈ ਆ। ਇਸ ਲਈ ਸਾਰੇ ਸੰਬੰਧਿਤ ਅਧਿਕਾਰੀਆਂ ਤੇ ਅਦਾਰਿਆਂ ਨੂੰ ਇਹਨਾਂ ਪਾਬੰਦੀਆਂ ਨੂੰ ਸਖਤੀ ਨਾਲ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ ਲੁਧਿਆਣਾ ਪੱਛਮੀ ਉਪ ਚੋਣ ਲਈ VOTING 19 ਜੂਨ ਨੂੰ ਹੋਵੇਗੀ ਤੇ ਵੋਟਾਂ ਦੀ ਗਿਣਤੀ 23 ਜੂਨ ਨੂੰ ਹੋਵੇਗੀ। ਮਹਾਨਗਰ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਪੱਛਮੀ 'ਚ ਜਿਹੜਾ ਆਥਣੇ ਤੋਂ ਪ੍ਰਚਾਰ ਜਿਹੜਾ ਬੰਦ ਹੋਣ ਤੋਂ ਬਾਅਦ ਸ਼ਰਾਬ ਦੇ ਠੇਕੇ ਵੀ ਬੰਦ ਹੋ ਗਏ, ਜਦੋਂ ਕਿ ਇਸ ਹਲਕੇ ਦੇ ਨਾਲ ਲੱਗਦੇ ਇਲਾਕਿਆਂ ਦੇ ਠੇਕਿਆਂ ਤੇ ਵੀ ਇਸੇ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਹੁਣ 19 ਜੂਨ ਨੂੰ ਜਿਹੜਾ ਵੋਟਾਂ ਪੈਣ ਉਪਰੰਤ ਫਿਰ ਕਿਤੇ ਜਾ ਕੇ ਇਹਨਾਂ ਠੇਕਿਆਂ ਦੇ ਸ਼ਟਰ ਬੂਹੇ ਜਿਹੜੇ ਖੁੱਲਣਗੇ। ਜਦੋਂ ਕਿ ਇਸ ਹਲਕੇ 'ਚ ਬੈਠੇ ਦਾਰੂ ਦੇ ਪਿਆਕੜਾਂ ਨੂੰ ਭਾਵੇਂ ਇਸ ਹਲਕੇ 'ਚ ਸ਼ਰਾਬ ਨਹੀਂ ਮਿਲੇਗੀ, ਪਰ ਉਸ ਸ਼ਹਿਰ ਤੋਂ ਜਿਹੜਾ ਦੂਰ ਦੁਰਾਡੇ ਜਾ ਕੇ ਆਪਣਾ ਇੰਤਜ਼ਾਮ ਕਰਦੇ ਜ਼ਰੂਰ ਦੇਖੇ ਗਏ ਨੇ। ਆਸੇ-ਪਾਸੇ ਜਿਹੜਾ ਹੱਥ ਮਾਰਦੇ ਦਿਖਾਈ ਦਿੱਤੇ ਨੇ ਵੀ ਕਿਤੇ ਨਾ ਕਿਤੇ ਸਾਨੂੰ ਸ਼ਰਾਬ ਮਿਲੇਗੀ। ਮੀਡੀਆ ਰਿਪੋਰਟਾਂ ਮੁਤਾਬਕ ਬੀਤੀ ਸ਼ਾਮ ਜਦੋਂ ਇਸ ਹਲਕੇ ਦੇ ਕਈ ਇਲਾਕਿਆਂ ਦਾ ਦੌਰਾ ਕੀਤਾ ਗਿਆ ਤਾਂ ਠੇਕਿਆਂ ਦੇ ਸ਼ਟਰ ਬੰਦ ਸੀ ਤੇ ਦਾਰੂ ਪੀਣ ਦੇ ਪਿਆਕੜ ਆਸੇ-ਪਾਸੇ ਵਿੜਕਾਂ ਲੈਂਦੇ ਦਿਖਾਈ ਦਿੱਤੇ। ਹੁਣ ਅੱਜ ਤੇ ਕੱਲ ਸ਼ਾਮ ਤੱਕ ਇਸ ਹਲਕੇ 'ਚ ਲਾਲ ਪਰੀ ਦੇ ਦਰਸ਼ਨ ਦੀਦਾਰ ਪਿਆਕੜਾਂ ਨੂੰ ਨਹੀਂ ਹੋਣਗੇ। ਠੇਕਿਆਂ ਤੇ ਜਿਹੜੀਆਂ ਲਾਲ ਪਰੀ ਦੀਆਂ ਬੋਤਲਾਂ ਨਹੀਂ ਦਿਖਣਗੀਆਂ। ਆਬਕਾਰੀ ਵਿਭਾਗ ਨੇ 17 ਜੂਨ ਨੂੰ ਜਿਹੜਾ ਸ਼ਾਮ 7 ਵਜੇ ਤੋਂ 19 ਜੂਨ ਨੂੰ ਜਿਹੜਾ ਸ਼ਾਮ 6 ਵਜੇ ਤੱਕ ਤੇ 23 ਜੂਨ ਨੂੰ ਵੋਟਾਂ ਦੀ ਗਿਣਤੀ ਵਾਲੇ ਦਿਨ ਤੱਕ ਡਰਾਈ ਡੇ ਦੇ ਘੋਸ਼ਿਤ ਕਰਦਿਆਂ ਸ਼ਰਾਬ ਦੀਆਂ ਦੁਕਾਨਾਂ ਬੰਦ ਰੱਖਣ ਦੇ ਹੁਕਮ ਦਿੱਤੇ ਗਏ ਨੇ। ਵਿਭਾਗ ਦੇ ਕਮਿਸ਼ਨਰ ਮੁਤਾਬਕ ਇਹ ਹੁਕਮ ਵਿਧਾਨ ਸਭਾ ਦੇ ਆਲੇ ਦੁਆਲੇ 3 ਕਿਲੋਮੀਟਰ ਦੇ ਅੰਦਰ ਲਾਗੂ ਹੋਣਗੇ।